ਮੈਂ ਜਨਕਰਾਜ, ਮੇਟ ਨਗਰ ਕੌਂਸਲ ਫਰੀਦਕੋਟ। ਇਹ ਰੈਸਟ ਹਾਊਸ ਚਲੋ ਸਫਾਈ ਅਧੀਨ ਸਾਡੇ ਅੰਡਰ ਹੈ ਜੀ। ਤੇ ਮੈਂ ਜਿੰਨੇ ਵੀ ਆਪਣੇ ਵਾਤਾਵਰਨ ਪ੍ਰੇਮੀ ਆ, ਚਾਹੇ ਉਹ ਬੀੜ ਵਾਲੇ ਆ ਵੀਰ ਆਪਣੇ, ਚਾਹੇ ਉਹ ਸੀਰ ਵਾਲੇ ਆ, ਜਾਂ ਹੋਰ ਵੀ ਜਿੰਨੇ ਵੀ ਚਲੋ ਗਰੀਨਰੀ ਨੂੰ ਪਿਆਰ ਕਰਦੇ ਆ ਜਾਂ ਫਰੀਦਕੋਟ ਦੇ ਵਿੱਚ ਰੁੱਖ ਵਗੈਰਾ ਲਾਉਣ ਦਾ ਕੰਮ ਕਰਦੇ ਆ, ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਹੈ ਜੀ। ਬੇਨਤੀ ਇਹ ਆ ਕਿ ਆਓ ਤੁਹਾਨੂੰ ਮੈਂ ਦਿਖਾਉਣਾ, ਰੈਸਟ ਹਾਊਸ ਇੱਕ ਮੰਨ ਲਓ ਗਰਾਊਂਡ ਆ ਆਪਣਾ, ਬਹੁਤ ਵਧੀਆ ਪਲੇ ਗਰਾਊਂਡ ਆ ਬੱਚਿਆਂ ਲਈ। ਆਹ ਜਿਹੜੇ ਆਪਾਂ ਮੰਨ ਲਓ ਦਰਖਤ ਲਾ ਰਹੇ ਆ ਜੀ ਇਹ ਗਰਾਊਂਡ ਦੇ ਵਿੱਚ, ਇਹ ਵੇਖੋ ਤੁਸੀਂ ਦਰਖਤ ਲੱਗੇ ਆ, ਇਹ ਕਿਆਰੀਆਂ ਬਣੀਆਂ ਜੀ ਸਾਈਡਾਂ ਦੇ ਵਿੱਚ, ਇਹ ਆਪਾਂ ਕਿਆਰੀਆਂ 'ਚ ਵੀ ਲਾ ਸਕਦੇ ਆ, ਠੀਕ ਹੈ ਨੀ। ਤੇ ਤੁਸੀਂ ਆਪ ਵੇਖੋ ਜੀ, ਇਹ ਗਰਾਊਂਡ ਗਰਾਊਂਡ ਨਹੀਂ ਰਹਿ ਜਾਣਾ ਜੇ ਇੱਥੇ ਇੰਨੇ ਦਰਖਤ ਲੱਗ ਗਏ ਤਾਂ। ਇਹ ਗਰਾਊਂਡ ਗਰਾਊਂਡ ਨਹੀਂ ਰਹਿ ਜਾਣਾ, ਇਹ ਬੱਚਿਆਂ ਦੇ ਖੇਡਣ ਵਾਸਤੇ ਪਲੇ ਗਰਾਊਂਡ ਆ ਜੀ ਇਹ, ਠੀਕ ਹੈ। ਘਾਹ ਵਗੈਰਾ ਲੱਗਿਆ ਇੱਥੇ। ਜੇ ਤੁਸੀਂ ਲਾਉਣਾ ਹੀ ਆ ਨਾ ਆਪਦੇ ਬੂਟੇ, ਸਾਨੂੰ ਤੁਹਾਡੇ ਬੂਟੇ ਲਾਉਣ ਤੋਂ ਕੋਈ ਇਤਰਾਜ਼ ਨਹੀਂ, ਲਾਓ, ਅਸੀਂ ਫੁੱਲ ਤੁਹਾਡਾ ਸਹਿਯੋਗ ਕਰਦੇ ਹਾਂ, ਠੀਕ ਹੈ, ਸਾਨੂੰ ਖੱਡੇ ਤੱਕ ਮਾਰ ਕੇ ਦਿੰਨੇ ਆ। ਪਰ ਇੱਕ ਬੇਨਤੀ ਇਹੀ ਛੋਟੀ ਜੀ ਵੀ ਇਹ ਜਿਹੜੇ ਸਾਈਡ ਤੇ ਕਿਆਰੀਆਂ ਬਣੀਆਂ ਜੀ, ਉਹਨਾਂ ਦੇ ਵਿੱਚ ਲਾਓ ਤੁਸੀਂ, ਗਰਾਊਂਡ ਦੀ ਸੁੰਦਰਤਾ ਨੂੰ ਖਰਾਬ ਨਾ ਕਰੋ ਜੀ ਇਦਾਂ ਵਿੱਚ ਲਗਾ ਲਗਾ ਕੇ ਬੂਟੇ। ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਸਾਡੀ ਬੇਨਤੀ ਕਬੂਲ ਕਰਿਓ ਜੀ।